ਗੁਰਦਾਸਪੁਰ ਵਿੱਚ ਪੁਲਿਸ ਨਾਕੇ ਦੇ ਨਜ਼ਦੀਕ ਹੀ ਚੋਰਾਂ ਨੇ ਮਾਰ ਲਿਆ ਡਾਕਾ। ਦੁਕਾਨ 'ਚ ਲੱਖਾਂ ਦੀਆਂ ਦਵਾਈਆਂ, ਐਲਈਡੀ ਤੇ ਸਿਲੰਡਰ ਲੈ ਕੇ ਫਰਾਰ ਹੋ ਗਏ।
ਜੀ, ਮੇਰਾ ਨਾਮ ਅਮਿਤ ਕੁਮਾਰ ਜੀ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬੈਂਸ ਖੇਤੀ ਸਟੋਰ। ਤੇ ਅੱਜ ਜਦੋਂ ਦੁਕਾਨ ਆਪਣੀ ਭਾਜੀ ਇੱਥੇ ਪੈ ਜਾਂਦੀ ਆ, ਬਾਈਪਾਸ ਪੈ ਜਾਂਦਾ ਨੂੰ ਕ੍ਰਿਸਟਲ ਫਾਰਮ ਦੇ ਲਾਗੇ ਬੱਬਰੀ ਅੱਡਾ ਪੈਂਦਾ ਆ। ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਖੋਲ੍ਹ ਕੇ ਦੇਖਿਆ ਆ ਤੇ ਤਾਲੇ ਨੋਰਮਲੀ ਤਾਲਿਆਂ ਨੂੰ ਕੁਛ ਨਹੀਂ ਹੋਇਆ ਸੀ। ਤਾਲੇ ਖੋਲ੍ਹੇ ਆ, ਤਾਲੇ ਖੋਲ੍ਹ ਕੇ ਜਦੋਂ ਅੰਦਰ ਐਂਟਰੀ ਕੀਤੀ ਹੈ ਤੇ ਸਾਹਮਣੇ ਜਦੋਂ ਖਾਨੇ ਦੇਖੇ ਤੇ ਪੂਰੀ ਚੰਗੀ ਤਰ੍ਹਾਂ ਸਾਰੇ ਖਾਲੀ ਹੋਏ ਤੇ ਸੀ। ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਝਲਕ ਹੋਈ ਆ ਵੀ ਹਾਂ ਵੀ ਚੋਰੀ ਹੋਈ ਆ ਅੰਦਰ। ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਆ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ। ਤੇ ਪਿੱਛੋਂ ਦੀ ਦੀਵਾਰ ਪਾੜ ਕੇ, ਨੌਂ ਇੰਚੀ ਪੜਦਾ ਸੀ ਭਾਜੀ ਕੰਧ ਦਾ, ਤੇ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਏ ਆ। ਤੇ ਚਾਰ ਇੰਚ ਵੀ ਪੜਦਾ ਹੁੰਦਾ ਤਾਂ ਵੀ ਮੰਨਿਆ ਜਾਣਾ ਸੀ ਚੰਗੀ ਰੀਝ ਨਾਲ ਅਗਲੇ ਵੀ ਕਿਸੇ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ, ਆਪਣੇ ਤਸੱਲੀ ਨਾਲ ਅਗਲੇ ਉਹ ਪਾੜ ਕੇ ਕੰਧ ਨੌਂ ਇੰਚੀ ਦੀ ਫਿਰ ਅੰਦਰ ਐਂਟਰ ਹੋਏ ਆ। ਕੱਲੀ ਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ, ਜਿੰਨਾ ਚੀਜ਼ਾਂ ਦਾ ਪ੍ਰਿੰਟ ਜ਼ਿਆਦਾ ਸੀ ਉਹ ਚੀਜ਼ਾਂ ਲੈ ਕੇ ਗਏ ਆ। ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣ ਤੀਆਂ ਉਹਨਾਂ ਨੇ। ਤਕਰੀਬਨ ਉਹ ਤਾਂ ਸਾਰੇ ਹੀ ਖਾਲੀ ਕਰ ਗਏ ਭਾਜੀ ਖਾਨੇ। ਤੇ ਨੁਕਸਾਨ ਤੇ ਕਾਫੀ ਹੋ ਗਿਆ ਭਾਜੀ। ਐਲਈਡੀ ਸੀ ਤੇ ਕੈਮਰੇ ਲਵਾਉਣ ਦੀ ਸੋਚੀ ਸੀ, ਐਲਈਡੀ ਲਾਈ ਦੀ ਸੀ ਤੇ ਉਹ ਵੀ ਲੈ ਗਏ। ਸਿਲੰਡਰ ਹੀ ਇੱਕ ਆਪਣੇ ਕੋਲ ਯੂਜ਼ ਕਰਨ ਲਈ ਰੱਖਿਆ ਆਪਣੇ ਚਾਹ ਪਾਣੀ ਲਈ, ਉਹ ਵੀ ਲੈ ਗਏ। ਤੇ ਗੱਲੇ 'ਚ ਹੀ ਕੈਸ਼ ਭਾਈ, ਪਰਚੀਆਂ ਪੁਰਚੀਆਂ ਗੱਲੇ 'ਚ ਹੁੰਦੀਆਂ ਹੁੰਦੀਆਂ, ਹਜ਼ਾਰ ਪੰਦਰਾਂ ਸੌ ਰੁਪਈਆ ਉਹ ਰੱਖੇ ਦਾ ਸੀ। ਤੇ ਦਵਾਈਆਂ ਦਾ ਜ਼ਿਆਦਾ ਮੇਨ ਨੁਕਸਾਨ ਦਵਾਈਆਂ ਦਾ ਸਾਡਾ, ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ ਆਪਣੀ, ਕੋਸਟਲੀ ਨੇ।
ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਫੜਿਆ ਜਾਏ ਤੇ ਤਾਂ ਕਿ ਜੋ ਮੇਰੇ ਨਾਲ ਹੋਇਆ ਗਾਂਹ ਕਿਸੇ ਹੋਰ ਨਾਲ ਨਾ ਹੋਏ ਤੇ ਮੈਨੂੰ ਵੀ ਇਨਸਾਫ ਮਿਲ ਜੇ। ਪਿਛਲੇ ਪਾਸੇ ਭਾਜੀ ਖਾਲੀ ਆ, ਆਪਣੇ ਨਾ ਪੈਲੀਆਂ ਆ, ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ। ਆਏ ਪਤਾ ਨਹੀਂ ਕਾਹਦੇ ਤੇ ਆ, ਮੈਂ ਕਿਹਾ ਜਿੱਥੋਂ ਤੱਕ ਪਤਾ ਲੱਗਾ ਟੂ ਵੀਲਰ ਤੇ ਆਏ ਆ, ਕਿਉਂਕਿ ਇਹਨਾਂ ਨੇ ਪੇਟੀ, ਹਾਂ, ਕਿਉਂਕਿ ਜਿਹੜੀਆਂ ਬੰਦ ਪੇਟੀਆਂ ਸੀ ਨਾ, ਬੰਦ ਪੇਟੀਆਂ ਇਹਨਾਂ ਨੇ ਗੱਤਾ ਇੱਥੇ ਛ- ਸੁੱਟ ਗਏ ਆ। ਬੋਰੇ ਖਾਲੀ ਕੀਤੇ ਆ ਖਾਦ ਵਾਲੇ, ਉਹਦੇ ਵਿੱਚ ਬੋਤਲਾਂ ਪਾ ਕੇ ਨਾ, ਖਾਲੀ ਗੱਤਾ ਤੇ ਸੁੱਟ ਕੇ ਬੋਤਲਾਂ ਪਾ ਕੇ ਲੈ ਗਏ ਆ। ਉਹ ਤੋਂ ਸ਼ੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ, ਜੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਹੈ। ਸਵੇਰੇ ਜਦੋਂ ਆ ਕੇ ਮੈਂ, ਜਿੱਦਾਂ ਆਪਾਂ ਸਵੇਰੇ ਡੇਲੀ ਆਈਦਾ ਆ, ਡੇਲੀ ਬੇਸ ਤੇ ਜਦੋਂ ਦੁਕਾਨ ਖੋਲੀ ਆ, ਉਦੋਂ ਫਿਰ ਪਤਾ ਲੱਗਾ ਆਪਾਂ ਨੂੰ ਵੀ ਚੋਰੀ ਹੋ ਗਈ ਇੱਥੇ। ਸ਼ਿਕਾਇਤ ਕਰਤੀ ਹੈ ਜੀ। ਆਹ ਹੁਣੇ ਫੋਨ ਆਇਆ ਵੀ ਆ ਲੱਗੇ। ਦੇਖਦੇ ਹਾਂ ਹੁਣ, ਦੇਖਦੇ ਹਾਂ ਵੀ ਅ, ਬਿੱਲ ਸਾਦਾ, ਕਿਉਂਕਿ ਆਪਣਾ ਸਾਰਾ ਮਾਲ ਜੀਐਸਟੀ ਤੇ ਹੁੰਦਾ, ਅ, ਪੱਕੇ ਬਿੱਲਾਂ ਤੇ ਹੁੰਦਾ, ਉਹ ਸਾਰਾ ਅੰਦਾਜ਼ਾ ਲੱਗ ਜੂਗਾ, ਆਪਣਾ ਐਸਟੀਮੇਟ ਜਿੰਨਾ ਵੀ ਹੈ ਸਾਰਾ ਲੱਗ ਜੂਗਾ। ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ। ਜੇ ਪਹਿਲੇ ਸਾਲ 'ਚ ਹੀ ਮੈਨੂੰ ਆਹ ਘਾਟਾ ਪੈ ਗਿਆ ਤੇ ਆਪਾਂ ਤੇ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ ਗਾੜੀ ਬਾਹਰ ਹੀ ਆਪਾਂ ਸੋਚਦੇ ਹਾਂ, ਬਾਹਰ ਚਲੀਏ, ਬਾਹਰ ਚਲੀਏ, ਇੱਥੇ ਕੀ ਹੈ ਫਿਰ? ਇੱਥੇ ਕੁਝ ਵੀ ਨਹੀਂ ਹੈ ਤੇ ਸਾਡੇ ਸਾਹਮਣੇ ਹੀ ਹੈ ਜੋ ਹੋਇਆ ਹੁਣ ਵੀ।